यार मैं हूँ, देख लो इधर तो एक बार। नानी, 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 इधर देखो। ए नानी, ਓਏ ਟਿੰਡੀ। ਸ਼ਾਮ ਦੀ ਬਣਦੀ ਪਈ ਹੈ ਚਾਹ। ਅੱਜ ਨਾ ਮੇਰੀ ਲੱਤਾਂ ਪੈਰ ਬਹੁਤ ਜ਼ਿਆਦਾ ਦਰਦ ਕਰਦੇ ਆ, ਪਤਾ ਨਹੀਂ ਕਿਉਂ, ਕਿਉਂਕਿ ਸ਼ਾਇਦ ਰੈਸਟ ਨਹੀਂ ਮਿਲਦੀ ਇਸ ਕਰਕੇ। ਤੇ ਮੰਮੀ ਲੈ ਕੇ ਬੈਠੇ ਪਏ ਨੇ ਉੱਪਰ, ਤੇ ਮੈਂ ਵੀ ਉੱਪਰ ਜਾਣਾ, ਮੈਂ ਚਾਹ ਬਣਾਉਣ ਆਈ ਹੋਈ ਆ। ਤੇ ਪੈਰ ਇੰਨੇ ਜ਼ਿਆਦਾ ਥੱਲੇ ਪੇਨ ਕਰਦੇ ਆ ਨਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਜਿੱਦਾਂ ਕੋਈ ਹੱਡੀ ਨਹੀਂ ਟੁੱਟੀ ਹੁੰਦੀ, ਇੰਨੀ ਪੇਨ ਹੁੰਦੀ ਆ। ਤੇ ਮੈਂ ਕੱਪੜੇ ਧੋਂਦੀ ਪਈ ਆ ਤੇ ਸ਼ਾਮ ਦੀ ਰੋਟੀ ਵੀ ਬਣਾਉਣੀ ਆ, ਤੇ ਪਤਾ ਨਹੀਂ ਅੱਜ ਕੀ ਬਣਾਉਣਾ ਹੈ, ਸਮਝ ਨਹੀਂ ਆਉਂਦੀ ਕੀ ਬਣਾਈਏ ਰੋਜ਼-ਰੋਜ਼। ਤੇ ਰਾਤੀ ਤਾਂ ਅਸੀਂ ਕੜੀ ਬਣਾ ਲਈ ਸੀਗੀ, ਤੇ ਹੁਣ ਦੇਖਦੇ ਆ ਜਾਂ ਕੋਈ ਦਾਲ ਬਣਾਵਾਂਗੇ ਜਾਂ ਕੋਈ ਸਬਜ਼ੀ। ਕੀ ਪਾਇਆ ਪਹਿਲਾਂ?
ਪਹਿਲਾਂ ਪਾਏ ਹਿੰਗ।
ਹੂੰ।
ਫਿਰ ਪਾਇਆ ਜੀਰਾ।
ਘੱਟ ਕਰ ਲਓ ਇੰਡਕਸ਼ਨ, ਪੰਜ ਸੌ ਤੇ ਕਰ ਲਓ, ਇੰਨਾ ਜ਼ੋਰ ਨਾ ਲਾਇਆ ਕਰੋ। ਪੰਜ ਸੌ ਤੇ ਕਰੋ ਨਾ, ਤਿੰਨ ਸੌ ਤੇ ਕੀਤਾ। ਇਧਰੋਂ ਪਲੱਸ ਤੇ ਕਰੋ, ਇੱਥੋਂ ਬੰਦ ਹੋ ਜਾਣਾ। ਆਹਾ, ਇੱਕ ਵਾਰੀ ਬਸ।
ਨਮਕ ਪਾਇਆ।
ਹੂੰ।
ਹਲਦੀ।
ਹੂੰ।
ਮੇਥੇ ਇੱਦਾਂ ਹੀ ਪਾਤੇ ਹੁਣ ਮੈਂ ਤਾਂ, ਮਾੜਾ ਜਿਹਾ ਤਾਂ ਹੈਗਾ। ਕਲੌਂਜੀ।
ਮਾੜਾ ਜਿਹਾ ਹੈਗਾ ਮਤਲਬ ਹੈ ਤਾਂ ਅਚਾਰ ਹੀ ਆ।
ਆਹੋ।
ਫਿਰ ਵਧੀਆ ਬਣੇ ਨਾ, ਉਸ ਹਿਸਾਬ ਨਾਲ ਬਣਾਓ, ਉਸ ਹਿਸਾਬ ਨਾਲ ਬਣਾਓ।
ਹੂੰ। ਸਿਰਕਾ।
ਹੂੰ।
ਗੁੜ।
ਹੂੰ।
ਥੋੜ੍ਹਾ ਜਿਹਾ ਪਿਆ। ਪਿੱਸਾ ਜੀਰਾ। ਕਾਲੀ ਮਿਰਚ।
ਦੇਗੀ ਮਿਰਚ।
ਇਹ ਕਿਤੇ ਰੱਖੀ ਸੀ ਲੁਕੋ ਕੇ?
ਮੈਂ ਕਿਹੜਾ ਰੰਜੀ ਇਹ ਕਹਿੰਦੀ ਰੱਖੀ, ਮੈਂ ਕਿਹਾ ਹੈ ਨਹੀਂ ਘਰੇ। ਦੂਜੀਆਂ ਹੁਣ ਮਿਰਚਾਂ ਮਾੜੀਆਂ ਜਿਹੀਆਂ ਨਹੀਂ ਪਾਈਆਂ ਹੋਣੀਆਂ। ਖੋਲਣ ਵਾਲਾ ਪੈਰ ਦੁਕਾਨ ਤੇ ਪਿਆ, ਬਾਅਦ ਚ ਪਾਵਾਂਗੇ। ਗੋਭੀ ਉਬਾਲ ਕੇ ਧੁੱਪ ਲਵਾਈ ਸੀ।
ਹਲਦੀ ਲਈ ਆ?
ਹੂੰ। ਕਾਲਾ ਨਮਕ ਨੀ,
ਕੀ ਨਹੀਂ ਪਾਇਆ?
ਕਾਲਾ ਨਮਕ। ਮਿਰਚ।
ਕਿਹੜੀ ਲਾਲ
ਹੂੰ।
ਲਿਓ?
ਕਾਲਾ ਨਮਕ।
ਨਹੀਂ, ਜਿਹੜਾ ਲਸਣ ਵਗੈਰਾ ਨਹੀਂ ਪਾਇਆ?
ਲਸਣ ਹੈ ਹੀ ਨਹੀਂ ਸੀ, ਹੈ ਹੀ ਨਹੀਂ ਭਾਈ ਕੋ, ਹੂੰ ਦੂਜੇ ਕੋ ਵੀ ਨਹੀਂ ਸੀਗਾ, ਮਿੰਟੂ ਕੋ ਵੀ ਹੈ ਨਹੀਂ।
ਕੱਲ ਵੇਚਦਾ ਤਾਂ ਸੀ ਭਾਈ ਇੱਕ।
ਮੈਨੂੰ ਹੁਣ ਕੀ ਪਤਾ ਸੀਗਾ ਅਚਾਰ ਪਾਉਣਾ, ਚੇਤਾ ਹੀ ਨਹੀਂ ਸੀ। ਚਲ ਕੋਈ ਨਹੀਂ।
ਬਸ ਬਣ ਗਿਆ।
ਹੋਰ ਬਣ ਗਿਆ।
ਕੀ ਕਰਦੇ ਮੰਮੀ? ਮੈਂ ਘਰੇ ਇੰਡਕਸ਼ਨ ਹੀ ਥੱਲੇ ਨੂੰ ਆ ਗਿਆ।
ਹਾਂ
ਫਿਰ ਖੁਸ਼ਬੂ ਤਾਂ ਉਹਦੀ ਆਉਂਦੀ ਹੁੰਦੀ ਲਸਣ ਦੀ।
ਹਾਂ।
ਕੋਈ ਨਹੀਂ ਡੈਡੀ, ਉਹ ਹੀ ਆ ਸ਼ੈਂਪੂ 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 ਹੀ ਆ।
ਲਿਓ ਲਿਓ, ਮੈਂ ਕੱਟ ਲੈਣਾ। ਕਾਹਦੇ ਨਾਲ ਕੱਟਣਾ?
ਹੂੰ।
ਟਿੱਕੀਆਂ ਹੀ ਹੋਈਆਂ।
ਨਮਕ ਦੀ ਕਿੱਦਾਂ ਦੀ ਮਹਿਕ ਆਉਂਦੀ ਨਾ?
ਕਾਹਦੀ?
ਨਮਕ, ਕਾਲੇ ਨਮਕ ਦੀ।
ਹਾਂ। ਚਲੋ, ਸੇਕ ਲੱਗ ਗਿਆ।
ਬਸ।
ਆ ਗਿਆ ਸਾਰਾ ਕੁਛ।